ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਜਵੰਦਾ ਪਿੰਡੀ, ਜ਼ਿਲ੍ਹਾ ਬਰਨਾਲਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਪਹਿਲਾਂ ਤੁਹਾਨੂੰ ਬੋਰ ਦਿਖਾ ਦਿੰਨੇ ਆ ਤੇ ਨਾਲ ਦੀ ਨਾਲ ਤੁਹਾਨੂੰ ਬੋਰ ਦੀ ਪ੍ਰੋਬਲਮ ਵੀ ਦੱਸਾਂਗੇ ਕਿ ਬੋਰ ਦੇ ਵਿੱਚ ਕੀ ਪ੍ਰੋਬਲਮ ਆ। ਤੇ ਸੋ ਇਹ ਆ ਲੱਗਿਆ ਹੋਇਆ ਜੀ ਬੋਰ, ਜਿਹੜਾ ਆਪਾਂ ਚੈੱਕ ਕਰਨਾ ਗਾ। ਤੇ 540 ਫੁੱਟ ਮਾਲ ਪਿਆ ਹੋਇਆ ਤੇ 60 ਕੁ ਫੁੱਟ ਸੱਲ ਵੱਜਾ ਹੋਇਆ ਹੈਗਾ। ਤੇ ਬੋਰ ਰੇਤਾ ਮਾਰਦਾ ਜੀ ਇਹ। ਆਹ ਪਿਆ ਜੀ ਰੇਤਾ ਕੱਢਿਆ, ਜਿਵੇਂ ਤੁਸੀਂ ਦੇਖ ਸਕਦੇ ਹੋ ਆਹ ਖਾਲ ਦੇ ਨਾਲ ਨਾਲ। ਤੇ ਇੱਧਰ ਵੀ ਕੱਢਿਆ ਪਿਆ ਹੈਗਾ, ਆਹ ਕੱਢਿਆ ਪਿਆ ਜੀ ਰੇਤਾ। ਤੇ ਪਾ ਕੇ ਕੈਮਰਾ ਕਰਦੇ ਆ ਚੈੱਕ।
ਸਾਰੀ ਤਾਰ ਚੱਕੀ ਇੱਕ ਸਾਈਡ ਤੋਂ। ਪਾਸਾ ਪਲਟਾ ਦੇ। ਹੁਣ ਆਹ ਸਿਰਾ ਦੇਖ ਕਿੱਥੇ ਆ। ਬਸ ਸਹੀ ਹੈ। ਬਸ ਓਕੇ। ਉਧਰੋਂ ਅੜੂ ਤੇ ਤਾਂ।
ਆ ਦੇ ਜੋ ਕਾਪੀ ਆ।
ਲਓ ਜੀ, ਪਾਉਣਾ ਕੈਮਰਾ ਤੇ ਕੈਮਰਾ ਵੀ ਆਪਣਾ ਰੈਡੀ ਹੈਗਾ।
ਮੈਂ ਬਾਅਦ ਚ ਕਰਦਾ ਫਿਰ, ਠੀਕ ਹੈ? ਕੋਈ ਨਾ, ਕੋਈ ਨਾ, ਮੈਂ ਗੇੜਾ ਮਾਰ ਕੇ ਜਾਊਂਗਾ, ਮੈਂ ਤਾਂ ਗੱਲ ਨਹੀਂ ਬਣਨੀ ਫਿਰ। ਠੀਕ। ਬੋਲਤਾ। ਕਾਪੀ ਪੈਨ ਹੈ ਨਹੀਂ, ਮੈਂ ਯਾਦ ਰੱਖੀ ਹੋਣਾ ਉਹਦਾ।
ਮੈਂ ਵਿੱਚ ਹੀ ਬੋਲਦਾ ਹਾਂ। ਦੇਖ ਲੈ।
ਉਹ ਜੀ ਬੋਲ, ਆਪਾਂ ਨੂੰ ਫਿਰ ਵੀਡੀਓ ਤੇ ਚੈੱਕ ਕਰ ਲਿਆ। ਕਾਪੀ ਪੈਨ ਤੇ ਜੋ ਫਰਕ ਆ, ਉਹਦੇ ਸੁਣਨੇ ਯਾਰ ਕਿਆ ਦਾ ਜੀ। ਕਿੰਨਾ ਹੋ ਗਿਆ ਬਾਈ ਸੇਵਕ? ਚੱਲ ਜਾਣ ਦੇ ਤਾਂ ਚੱਕ ਕੇ ਸੱਟ ਮਾੜਾ ਜਿਹਾ। ਆ ਬਾਈ ਨੂੰ ਇੱਧਰ ਭੇਜ ਦੇ। ਹੌਲੀ ਜਾਣ ਦੇ, ਹੌਲੀ ਚੱਲੇ।
ਚੱਲ ਕੋਈ ਨਾ, ਦੱਸ ਦੇ।
ਹਲੇ ਕਾਹਨੂੰ ਹਿਲਣਾ ਬੋਲ।
ਮੋਟਰ ਘਰ ਵਾਲੀ ਡਿੱਗ ਪਈ ਤੀ ਦੋ ਦੀ, ਵਿੱਚੇ ਡਰਾਈਵਰੀ, ਵਿੱਚੇ ਤਾਰ ਤੂਰ ਜਾਮ ਹੋ ਗਈ, ਉੱਤੇ ਬੋਰ ਟੁੱਟ ਗਿਆ।
ਠੀਕ ਹੈ।
ਸੰਦ ਸਦੇੜੇ ਲਿਆ ਲਿਆ ਕੇ ਕਹਿੰਦਾ ਮੈਂ ਕੱਲ੍ਹ ਨੂੰ ਆਊਂਗਾ, ਮੁੜ ਕੇ ਬੇਸ਼ਰਮੀ ਦੀ ਮਾਰ ਕੀ ਆਉਣਾ, ਕਹਿੰਦਾ ਮੈਂ ਕੱਲ੍ਹ ਨੂੰ ਮਸ਼ੀਨ ਲੈ ਕੇ ਆਊਂਗਾ। ਪਹਿਲਾਂ ਤਾਂ ਇੱਥੋਂ ਸਾਨੂੰ ਭੇਜਤਾ, ਤੁਹਾਡੇ ਉੱਥੋਂ ਕੈਮਰਾ ਲੈ ਕੇ ਆਏ ਨਮੋਲ ਤੋਂ ਜਾ ਕੇ।
ਸਹੀ।
ਉਹਨੂੰ ਕੋਈ ਪਤਾ ਨਾ ਵਾਸਤਾ ਨਾ, ਉਹ ਰਾੜਾਂ ਜਿਹੀਆਂ ਬਣਾਈਆਂ ਸਰੀਏ ਦੀਆਂ ਟੋਪੀਆਂ ਲਾ ਲਾ ਕੇ, ਕੋਈ ਨਾ ਕਿਤੇ ਚੜੇ ਨਾ ਕਿਤੇ ਕੁਛ ਹੋਵੇ। ਬਹੁਤ ਅਰਖ ਮੈਨੂੰ ਵੀ ਚੜੇ ਵੀ ਯਾਰ ਕਰਦਾ ਕੀ ਇਹ ਤੜਕੇ।
ਹੌਲੀ ਹੌਲੀ ਹੌਲੀ।
ਵੀ ਜਦੋਂ ਕੰਮ ਹੀ ਨਹੀਂ ਕੋਈ ਆਉਂਦਾ ਇਹਨੂੰ।
ਠੀਕ।
ਫੇਰ ਕਹਿੰਦਾ ਦੂਜੇ ਦਿਨ ਕਹਿੰਦਾ ਅੰਕਲ ਕੱਲ ਨੂੰ ਮੈਂ ਮਸ਼ੀਨ ਲੈ ਕੇ ਆਊਂਗਾ। ਮੁੜ ਕੇ ਗਿਣਨ ਦੇ ਨਾ ਮੁੜ ਕੇ ਫੋਨ ਚੱਕਿਆ, ਉਹ ਬੇਸ਼ਰਮੀ ਮੰਨ ਗਿਆ ਵੀ ਕਹਿੰਦਾ ਆਪਾਂ ਤਾਂ ਕੁਛ ਬਣਿਆ ਤਾਂ ਹੈ ਨਹੀਂ।
ਹੌਲੀ ਚੱਲ ਜਮਾ ਜਮਾ ਹੌਲੀ।
ਇੱਧਰ ਸੁਣਦਾ ਤੂੰ, ਸੀਸਾ ਖੋਲ ਲੈਂਦੇ ਜੇ ਉਹਨੂੰ।
ਕੋਈ ਨਾ।
ਨਾ ਸੁਣਦਾ ਜੀ, ਸੀਸਾ ਖੁੱਲ੍ਹਾ ਹੀ।
ਪਾਣੀ ਕਿੰਨਾ ਕੁ ਪਤਾ ਇੱਕ ਟੈਂਕੀ?
ਪਾਣੀ ਦਾ ਬਹੁਤ ਪਤਾ ਤੇ ਆਪੂ ਜਲ ਮੈਂ ਲਾ ਕੇ ਨਲਕੇ ਤੇ 15-20 ਮਿੰਟ ਪਤਾ ਦੀ ਪਾਣੀ ਦਾ।
ਠੀਕ ਹੈ। ਉੱਪਰ ਕਰ ਮੜਾ ਜਾ, ਥੱਲੇ ਕਰ ਹੌਲੀ ਹੌਲੀ।
ਹੈਲੋ, ਠੀਕ ਆ।
ਉੱਪਰ ਕਰੀ ਮੜਾ ਜਾ।
ਜੀਰੀ ਦਾ
ਥੱਲੇ ਥੱਲੇ ਥੱਲੇ, ਹੌਲੀ ਜਮਾ, ਥੋੜਾ ਹੋਰ ਥੱਲੇ ਕਰ। ਰੋਕ।
ਕੱਲ ਅੱਜ ਹੀ ਯਾਰ, ਕੱਲ ਬਹੁਤ ਪੱਟ ਗਏ ਦੀ ਹੱਥ ਨੇ ਜੀ। ਹਾਂ।
ਕਿੰਨਾ ਹੋ ਗਿਆ ਉਰੇ?
13 ਕੁ ਜਾਣੇ ਨੇ ਇਹ।
ਕਿੰਨਾ ਹੋ ਗਿਆ?
ਫਿਰ ਅੱਧੇ ਕਾਲੇ ਕੀ ਬਾਗੇ ਭਾਵੇਂ ਦਾ ਕੰਮ ਬਾਹਲੇ ਪਾਸੇ ਹੋਇਆ ਪਿਆ।
ਹੈਂ?
160, 160।
160, ਚੱਲ ਜਾ।
ਉਹ ਵੀ ਨਹੀਂ ਆਏ ਨਹੀਂ ਹਜੇ।
ਜਾਣ ਦੇ, 160 ਹੋ ਗਿਆ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਹੋਈ, ਅਸੀਂ ਤਾਂ ਹੁਣ ਯਾਰ ਬੋਰ ਚਾਹ ਕੈਮਰਾ ਜਾ ਪਾਈ ਜਾਣਾ ਕਿ ਤੂੰ ਫੇਰ ਕਰੀ ਗੱਲ।
ਹਾਂ ਬਾਰੂ।
ਹਾਂ।
ਕਿਹੜੇ ਦਾ?
ਕੀ ਕਰਨਾ?
ਕਿੱਥੇ ਓਏ? ਤੰਦੇ ਦੱਸਦਾ ਤੈਨੂੰ, 2 ਮਿੰਟ ਖੜ ਜਾ।
ਸਾਡਾ ਰੇਹ ਸੁੱਕਾ ਵੀ ਸਿੱਟਣ ਵਾਲਾ ਰਹਿੰਦਾ ਹਜੇ, ਕੱਦੂ ਵੀ ਕਰਨਾ ਪਊ। ਮੈਂ ਤੈਨੂੰ ਤੜਕੇ
10 ਮਿੰਟ ਖੜ।
रुपये प्राप्त हुए।
ਹਾਂ ਵਿੰਦਰਾ।
ਕਿੱਥੋਂ ਲੈਣਾ ਰੇਹ? ਨਾ ਉਹ ਲੋਡਰ ਜਾਂ ਨਹੀਂ ਭਰਦਾ।
ਹਾਂ ਹਾਂ, ਆ ਗਏ। ਕਿੰਨੇ ਪਏ ਨੇ?
ਚੱਲ ਮੈਂ ਤੜਕੇ ਦੱਸੂ, ਹੁਣ ਬੋਰ ਦਾ ਕੰਮ ਸਾਡਾ ਵਿੱਚ ਚੱਲੀ ਜਾਂਦਾ।
ਠੀਕ ਆ।
ਹਾਂ, ਕੈਮਰਾ ਪਾਈ ਜਾਂਦਾ।
ਹੌਲੀ ਹੌਲੀ।
ਕੈਮਰਾ, ਹਾਂ, ਹੌਲੀ ਬਾਈ ਕਹਿੰਦੇ।
ਹੌਲੀ ਚੱਲ, ਖੜਾ ਲੈ ਇੱਕ ਮਿੰਟ।
ਹੌਲੀ ਬਾਈ ਕਹਿੰਦਾ। ਕਿੰਨੀ ਬਾਕੀ? 200 ਤੇ ਬਾਕੀ।
ਇੱਕ ਮਿੰਟ ਖੜ ਜਾ ਬਸ। ਚੱਲ ਹੌਲੀ ਜਮਾ, ਹੌਲੀ ਚੱਲ। ਕਿੰਨਾ ਹੋ ਗਿਆ? ਬੋਲੀ ਆ ਕਰਦਾ ਦੱਸ ਤੇ। ਕਿੰਨੇ ਤੇ 200 ਕਿੰਨੀ ਪਈ ਡਰਾਈਵਰੀ ਆਪਣੀ?
220 ਕੁ ਡਰਾਈਵਰੀ ਹੈਗੀ ਤੀ ਮੈਨੂੰ ਲੱਗਦਾ ਯਾਰ, 210 15 ਤਾਂ ਪੱਕੀ ਸੀਗੀ, ਹੁਣ 140 ਪਈ ਹੋਈ ਹੈ ਸਮਝ ਲਾ। ਆਹ ਟੋਟੇ ਜੇ ਪਏ।
ਭਰਿਆ ਨਹੀਂ ਬੋਰ?
ਹੂੰ?
ਬੋਰ ਤਾਂ ਨਹੀਂ ਭਰਿਆ?
ਨਾ ਫਿਰ ਜੇ ਭਰਿਆ ਹੁੰਦਾ ਫਿਰ ਤਾਂ ਮੋਟਰ ਕਿੱਥੇ ਨਿਕਲਦੀ?
ਨਾ ਨੂੰ ਸੋਨੂੰ ਕਰਦਾ ਜੋ ਪਾਣੀ ਛੱਡੇ ਤੀ, ਪਾਣੀ ਤਾਂ ਨਾਲ ਤਾਂ ਨਹੀਂ ਭਰਿਆ?
ਵੀ ਉਦੋਂ ਨਾ ਭਰਿਆ ਭੁਰਿਆ ਕਰਨ ਦੀ ਆ।
ਆ ਸੁੰਡ ਜਾ ਲਾ ਲਿਆ ਤੀ ਮੂਹਰੇ, ਸੁੰਡ ਜਾ ਲਾ ਕੇ ਬੋਰ ਚ ਉਧਰ ਪਾਤਾ, ਇਧਰ ਮੂੰਹ ਤੇ ਚਲਾ ਲਿਆ ਤੀਗਾ।
ਕਿੰਨਾ ਹੋ ਗਿਆ? ਕਿੰਨਾ ਹੋ ਗਿਆ
ਬਾਈ?
ਉਹਦਾ ਆਹੀ ਨਿਸ਼ਾਨੀ ਯਾਰ, ਤੂੰ ਗੱਲਾਂ ਨਾਲ ਲੱਗੇ ਰਾਬ ਚ ਹੈ। ਹੌਲੀ ਚੱਲੀ, ਕਿੰਨੀ ਪਈ ਡਰਾਈਵ? 200।
140 ਪਈ ਸੀ ਸਮਝ ਲੈ ਯਾਰ। ਹੁਣ ਆਹ ਬੋਰ ਚ ਬਾਕੀ ਆ ਟੋਟੇ ਜੇ ਪਏ ਨੇ, ਹੈਗੀ ਦੀ 215 20 ਤਾਂ ਇਹ ਆਹ।
ਚੱਲ ਚੱਲ, ਹੌਲੀ ਚੱਲ ਬਾਈ।
70 ਫੁੱਟ ਤਾਂ ਆ ਵੀ।
ਹੌਲੀ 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 ਚੱਲ, ਜਮਾ ਹੌਲੀ ਉਰੇ ਤੱਕ।
ਹੌਲੀ ਬਾਈ ਕਹਿੰਦੇ ਮੜੇ ਜਾ।
220 30 ਤੱਕ ਹੌਲੀ ਚੱਲ, ਉਹ ਤੋਂ ਬਾਅਦ ਹੌਲੀ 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 ਹੌਲੀ। ਉੱਪਰ ਕਰ ਮਾੜਾ ਜਿਹਾ, ਥੱਲੇ ਕਰ, ਹੌਲੀ ਹੌਲੀ, ਜਮਾ ਹੌਲੀ ਕਰ ਥੱਲੇ। ਹੌਲੀ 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 ਹੌਲੀ। ਹਾਂਜੀ ਬਣਾ। ਹਾਂ, ਕਾਪੀ ਉਹਨੂੰ ਮੋਟੂ ਵਾਲੇ ਨੰਬਰ ਤੇ ਪੁੱਛ ਲਓ ਕਿਹਦੇ ਆ ਮੋਟੂ। ਰੋਕੀ ਇੱਕ ਮਿੰਟ ਓਏ। ਕਾਪੀ ਕਿੱਥੇ ਆ ਓਏ? ਜਿੱਥੇ ਗੱਡੀਆਂ ਨਹੀਂ ਲੱਗਿਆ ਹੋਇਆ ਸੀ, ਬਿੰਦਰ ਲੱਗਿਆ ਹੋਇਆ ਸੀਗਾ। ਹਾਂ, ਉਹਨੂੰ ਬਾਈ ਨੂੰ ਕਹਦੇ, ਉਹ ਉਸੇ ਦੁਕਾਨ ਤੇ ਹੈ।
ਮਗਰਲੀ ਸਾਈਡ ਦੁਕਾਨ।
ਬੱਬੂ ਦੇ ਸਾਹਮਣੇ। ਕਿਹੜੀ ਗੱਲ?
ਬੱਬੂ ਆਪ ਆ ਬਈ ਗੱਡੀਆਂ ਸਮਾਰਦਾ, ਉਹਦੇ ਪਈ ਆ।
ਬੱਬੂ ਜਿਹੜਾ ਇੱਥੇ ਗੱਡੀਆਂ ਸਮਾਰਦਾ ਆਪ, ਉਹਦੇ ਪਈ ਹੈਗੀ। ਹਾਂ ਹਾਂ,
ਜਿਹਦੇ ਬਿੰਦਰ ਗੱਡੀਆਂ ਧੋਂਦਾ ਸੀ।
ਠੀਕ ਹੈ, ਚੱਲ ਹੌਲੀ ਚੱਲ, ਜਮਾ ਹੌਲੀ।
5 ਕਿਲੋ ਹੀ ਪਾਈ ਮੇਰੇ ਝੋਲੇ ਚ ਤਾਂ।
ਕਿੰਨਾ ਹੋ ਗਿਆ ਸੇਵਕੀ?
ਪਹਿਲਾਂ 210 ਕਹਿੰਦੀ, ਉਦੋਂ ਬਾਅਦ ਕਾ ਕੀ ਹੋਇਆ।
ਚੱਲ ਜਾਣ ਦੇ।
ਰੇਤਾ ਜਿਹੜੇ ਕੈਵਟੀ ਹੈ, ਕੈਵਟੀ ਹੈ ਇਹ?
ਹਾਂਜੀ, ਕੈਵਟੀ ਆ।
ਜਿਹੜਾ ਉਹ ਮਾਰਦੀ ਤੀ ਉਹੀ ਰੇਤਾ ਤੀ ਹੈ ਨਾ ਇਹ? ਉੱਪਰ ਕਰੀ ਮਾੜਾ ਜਿਹਾ।
ਕਿਹੜੀ ਮਾਰਦੀ ਸੀ?
ਜਿਹੜੇ ਪਹਿਲਾਂ ਮਾਰਦੀ ਤੀ ਰੇਤਾ ਮਾਰਿਆ ਹੋਣਾ।
ਜਦੋਂ ਨਵਾਂ ਲਾਇਆ ਬੋਰ?
ਹਾਂ, ਉਹੀ ਰੇਤਾ ਸੀਗਾ।
ਨਾ, ਇਹ ਮਾੜਾ ਜਿਹਾ ਪਾਂਡੂ ਦੀ ਰੌਂਸ ਜੀ ਰਲ ਕੇ ਆਉਂਦਾ ਰਿਹਾ ਹੈਗਾ।
ਰੇਤਾ ਉਹੀ ਸੀਗਾ।
ਹਾਂ।
ਠੀਕ ਹੈ। ਜਾਣ ਦੋ ਜੀ ਥੱਲੇ।
ਔਰੀ ਪਿਆ ਉਹ ਵੀ ਰੇਤਾ ਜਿਹੜਾ ਪਹਿਲਾਂ ਕੱਢਿਆ ਦਾ, ਉਹ ਗਾਹਾਂ ਜਿਹਾ ਹੋਣ ਵਾਲਾ ਹੀ ਆ।
ਕੋਈ ਗੱਲ ਨਹੀਂ, ਪਰ ਲਾ ਕੇ ਦੇਖ ਲਾਂਗੇ ਰੇਤਾ।
ਹੁਣ ਤਾਂ ਪਾਣੀ 'ਚ ਵਗ ਗਿਆ ਉਹ ਛੱਲੇ ਜਾ ਮੂਹਰਲਾ, ਹਨਾ?
ਹੈਂ?
ਪਾਣੀ 'ਚ ਵਗ ਗਿਆ ਉਹ ਜਿਹੜਾ ਲਾਈਟ ਜੀ ਲਾ ਕੇ ਛੱਡਿਆ।
ਪਾਣੀ ਤਾਂ ਉੱਪਰ ਹੀ ਤੀ ਗਈ ਇਹਦੇ। ਪਾਣੀ ਕਿੰਨੇ ਤੇ ਤੀ?
130।
130 ਤੇ ਆਈ ਤੀ ਪਾਣੀ ਤੇ, ਤਾਂ ਹੁਣ 250 ਤੇ ਫਿਰਦਾ, 300 ਤੇ ਪਾਣੀ ਦੇ ਵਿੱਚ ਹੈ। ਜਾਣ ਦੇ ਬਾਈ। ਹੈਲੋ, ਸਤਿ ਸ੍ਰੀ ਅਕਾਲ ਬਾਈ। ਥੋੜੇ ਬਿਜ਼ੀ ਆ ਬਾਈ। ਬੋਰ ਤੇ ਆਏ ਸੀਗੇ, ਬੋਰ ਜਿਹਾ ਚੈੱਕ ਕਰ ਰਹੇ ਸੀਗਾ। ਹਾਂ, ਠੀਕ। ਪੁੱਛਿਆ ਸੀਗਾ, ਮੈਂ ਤੈਨੂੰ ਬਾਅਦ ਚ ਕਰਦਾ ਗੱਲ।
ਨਾਲ ਇਹ ਜੇ ਚਲਾ ਰੱਖਿਆ ਮੋਬਾਈਲ ਤੇ।
YouTube ਤੇ ਪਾਵਾਂਗੇ ਜੀ ਇਹ।
ਠੀਕ ਆ।
ਉਹ ਸਾਫ਼ ਹੈ ਕਿ ਇਹ ਸਾਫ਼ ਹੈ?
ਇਹ ਸਾਫ਼ ਆ ਸਮਾਂ ਮੇਰਾ।
ਕਿੰਨੇ ਕੁ ਦਾ ਹੋਊ ਬਾਬਾ ਤੇਰੇ ਹਿਸਾਬ ਨਾਲ ਫੋਨ ਇਹ?
ਕੀ ਪਤਾ ਭਾਈ, ਮੈਂ ਤਾਂ ਇਹਦੇ ਬਾਰੇ।
ਐਸਟੀਮੇਟ ਅੰਦਾਜ਼ਾ ਹੀ ਦੱਸ ਦੇ।
ਅੰਦਾਜ਼ਾ ਹੁਣ ਜੇ ਮੈਂ ਕਹਾਂ ਮੇਰਾ ਤਾਂ 800 ਦਾ ਗਾ, ਜੇ ਇਹਨੂੰ ਕਹੂੰਗਾ ਤੇਰੇ ਵਾਲਾ ਤਾਂ ਲੱਖ 1.5 ਲੱਖ ਦਾ ਤਾਂ ਹੋਊਗਾ ਹੀ।
ਜਮਾ ਸਹੀ ਗੈਸ ਮਾਰਿਆ ਦਾ।
ਡੇਢ ਦੀ ਲਿਆਂਦਾ।
ਇਹਦਾ ਭਾਵੇਂ ਕਿੰਨੀ ਲਾਈ ਆ ਮੋਬਾਈਲਾਂ ਤਾਂ, ਜਦ ਤੁਹਾਡਾ ਤਾਂ ਆਹ ਕਾਰੋਬਾਰ ਚੱਲਦਾ, ਜਿਵੇਂ ਹੁਣ ਮੇਰੇ ਵਰਗਾ ਕੀ ਇਹਨਾਂ ਨੂੰ ਇੰਨੇ ਮਹਿੰਗਾ ਡਿੱਗ ਪਿਆ ਮਰ ਜੂ ਮਗਰੋਂ ਅਟੈਕ ਹੋ ਕੇ। ਆਹ 800 ਵਾਲਾ ਜੇ ਡਿੱਗ ਪਊ ਮੈਂ ਯਾਰ 800 ਦਾ ਫੇਰ ਆ ਜੂ।
ਜਰਨਾ ਦਾ 800 ਵੀ ਔਖਾ ਬਾਈ।
ਨਹੀਂ, ਐਂ ਤਾਂ ਬਈ ਔਖਾ ਦਾ ਯਾਰ, 10 ਰੁਪਏ ਡਿੱਗ ਪਏ ਉਹ ਵੀ ਮੇਰੇ ਖਿਆਲ ਲੱਗਦਾ ਵੀ ਆਪਾਂ ਕਿਹੜਾ। ਹੈਲੋ, ਹੈਲੋ, ਠੀਕ ਆ ਮਨਪ੍ਰੀਤ? ਕਾਹਨੂੰ, ਸਾਡਾ ਤਾਂ ਆਪ ਇੱਧਰ ਆ ਧੰਦਾ ਹੋ ਗਿਆ, ਬੋਰ ਟੁੱਟਿਆ ਪਿਆ ਯਾਰ।
ਸਮਾਨ ਤਾਂ ਉਹੀ ਤੀ, ਸਮਾਨ ਤਾਂ ਸਾਰਿਆਂ 'ਚ ਦੂਜਿਆਂ 'ਚ ਵੀ ਉਹੀ ਆ ਜਿਹੜੇ ਦੂਜੇ ਚੰਗੇ ਭਲੇ ਚੱਲਦੇ ਨੇ, ਪਹਿਲਾਂ ਲਾਏ ਨੇ ਤਾਂ ਹੈਂ ਕਿਤੇ ਵੀ ਨਹੀਂ ਫਰਸ਼ੀ ਬਣਾ ਦਿਆ।
ਉਹ ਚੱਲਦੀਆਂ ਨੇ ਸਾਰੀਆਂ ਜਿਨ੍ਹਾਂ ਦੇ ਹੈ ਨਹੀਂਗੇ। ਮੰਨ ਲਾ ਜਿਹਦੇ ਕੋਈ ਇਹ ਫਾਲਟ ਪੈ ਗਿਆ, ਪੈ ਜਾਂਦਾ, ਤੇ ਕਿਹੜਾ ਕੋਈ ਉਹ ਹੈ। ਪਾਣੀ ਥੱਲੇ ਮੁੜਦਾ ਰੋਜ਼ 200 250 ਫੁੱਟ ਪਾਣੀ ਥੱਲੇ ਮੁੜਨਾ।
ਹਾਂ।
ਉਲਟ ਮੁੜਦਾ ਪਾਣੀ। ਜੇ ਹੁਣ ਇਹ 200 ਫੁੱਟ ਪਾਣੀ ਇੱਥੇ ਛੱਡ ਦੇ, ਕੀ ਕਰੂਗਾ? ਤਾਰ ਦੇੜ ਲਓ ਪਹਿਲਾਂ ਤਾਰ।
ਪਹੁੰਚ ਕੇ ਵਿੱਚ ਚੜ ਜਾ ਲਵੀ ਗੱਡੀ ਦੇ।
ਇਹ ਆਪਣੀ ਥੋੜੀ ਜਿਹੀ ਆਪਣੀ ਹੁੰਦੀ ਨੇਗੇ।
ਨਹੀਂ ਯਾਰ, ਆਪਾਂ ਦੇਖ ਸਿੱਧੇ ਬੰਦੇ ਦੀ ਉਹਨੂੰ ਕਹਿੰਦਾ ਵੀ ਭਾਈ ਜੇ ਛੱਲ 'ਚ ਪਾਉਣਾ ਪਾ ਦੇ ਜੇ ਤੈਨੂੰ।
ਸਾਲ 'ਚ ਪਾਇਪ ਪਾਉਣਾ ਤੇ ਉਹਨੇ ਕਹਿਣਾ ਤੇ ਇਹਤੇ ਫਲੈਕਸਰ ਪਾ ਲਓ, ਨਾਲੇ ਬੋਰ ਦੀ ਵੈਲਿਡਿਟੀ ਚੌਗੁਣੀ ਹੋ ਜਾਂਦੀ ਹੈ। ਮੰਨ ਲੈ ਜੇ 10 ਸਾਲ ਚੱਲੂ, 20 ਸਾਲ ਚੱਲੂਗਾ ਬੋਰ, ਐ ਹਿਸਾਬ ਲਾ ਲੈ।
ਨਹੀਂ ਤੂੰ ਆਮ ਤੇ ਯਾਰ ਇੱਥੇ ਸਾਡੇ ਕਿਸੇ ਦੇ ਵੀ ਨਹੀਂ ਦਗਿਆ ਹੋ।
ਕਿਸੇ ਦੇ ਨਾ ਬਸ ਤੂੰ ਮਗਰ ਨਾ ਲੱਗ, ਕਿਸੇ ਦੇ ਨਾ ਉਹ ਸੋਚ। ਉਹ ਤਾਂ ਆਪਾਂ ਨੂੰ ਜਿਹੜੇ ਨੂੰ ਬਿਮਾਰੀ ਹੈ, ਉਹਨੂੰ ਆਪਾਂ ਨੂੰ ਬਿਮਾਰੀ ਹੈ ਨਾ, ਆਪਾਂ ਨੂੰ ਲੱਗਦੀ, ਸਾਰਿਆਂ ਨੂੰ ਤਾਂ ਨਹੀਂ ਬਿਮਾਰੀ ਲੱਗਦੀ ਹੈਗੀ।
ਠੀਕ ਆ।
ਇਹ
ਆਹੋ ਤਾਂ ਖੈਰ ਚੰਗਾ ਹੀ ਆ ਖੈਰ ਜਿਹੜਾ ਕੋਈ ਇੰਤਜ਼ਾਮ ਹੋ ਜੇ।
ਹਾਂ,
ਉਹ ਤਾਂ ਬੋਰ ਤੇ ਵਜਨ ਵੀ ਨਾ ਆਉਣਾ ਚਾਹੀਦਾ, ਆਪਾਂ ਕਹਿੰਦੇ ਕਿ ਵੀ ਦਵੇ ਕੌਲੇ ਚ ਲਾ ਕੇ ਹਨਾ।
ਵਜਨ ਦਾ ਕੋਈ ਰੌਲਾ ਨਹੀਂ ਹੈਗਾ ਉਹਦਾ ਕੋਈ।
ਨਹੀਂ ਜਿਵੇਂ ਹੁਣ ਇਹ ਤੇ ਫਾਈਬਰ ਤੇ ਮਾਲ ਤੇ ਤਾਹਾਂ ਤੋਂ ਵਜਨ ਆਉਂਦਾ, ਜੇ ਉਹਦੇ ਤੇ ਦਵੇ ਜੇ ਕੌਲੀਆਂ ਜਿਹੀਆਂ ਲਾ ਕੇ ਉਹਦੇ ਤੇ ਨਹੀਂ ਦਵੇ।
ਇਹਦੇ ਵਿੱਚ ਪਾਣੀ ਨਹੀਂ ਛੱਡਣਾ ਕੋਈ ਵੀ। ਮੰਨ ਲਓ ਕਿੰਨਾ ਮੀਂਹ ਆ ਜੇ, ਕੁਛ ਮਰਜ਼ੀ, ਇਹ 'ਚ ਪਾਣੀ ਨਹੀਂ ਛੱਡਣਾ। ਜੇ ਪਾਣੀ ਛੱਡਦਾ, ਬੋਰ ਥੱਲੇ ਤੁਰ ਜਾਂਦਾ ਇਹ।
ਠੀਕ ਆ।
ਫਲੈਕਸ ਵਾਲ ਲਾਉਣਾ ਹੁਣ ਇਹ ਤੋਂ ਬਾਅਦ ਸੱਲ 'ਚ ਪਾਇਪ ਪਾਉਣਾ ਪਊ ਇਹ 'ਚ ਆਪਾਂ ਨੂੰ।
ਉਹ ਬੋਰ ਦਾ ਯਾਰ ਜਿਹੜਾ ਸਾਡਾ ਉਹ ਤੈਨੂੰ ਮੈਂ ਦੱਸਿਆ 220 ਸਮਾਨ ਪਿਆਗਾ।
ਹੂੰ
ਹੁਣ ਉਹ ਜਦੋਂ ਅਸੀਂ ਮੋਟਰ ਕੱਢਣ ਸਾਰ ਮਿਣਿਆ, ਉਹ ਤਾਂ 270 ਖਾਲੀ ਸੀਗਾ।
ਹੂੰ ਹੂੰ
ਜਦੋਂ 2 3 4 ਘੰਟੇ ਲੰਘ ਗਏ, ਜਿਵੇਂ ਆਪਾਂ ਤੜਕੇ ਮੋਟਰ ਕੱਢੀਏ ਫਿਰ ਦੁਪਹਿਰੇ ਜੇ ਫੇਰ ਆਪਾਂ ਨਾ ਸਿੱਟਿਆ ਰੱਸੀ ਬੰਨ੍ਹ ਕੇ, ਉਦੋਂ ਮੇਰਾ 260 ਰਹਿ ਗਿਆ।
ਹੂੰ ਹੂੰ
ਤੀਜੇ ਦਿਨ ਫਿਰ ਮਿਸਤਰੀ ਹੈ ਵੀ ਬਈ ਆ ਕੇ ਦੇਖੇ ਤਾਂ ਬੋਰ ਤਾਂ ਹਜੇ 5 ਘੰਟੇ ਚੱਲਿਆ ਲਾ ਕੇ ਤੂੰ ਹੁਣ ਹੀ ਗਿਆਗਾ।
ਹੂੰ
ਫੇਰ ਮੇਰੇ ਦਾ 250 ਹੀ ਰਹਿ ਗਿਆ। ਹੁਣ ਆ ਹੁਣੀ ਫੋਨ ਆਇਆ ਤੇ ਉਹ ਬੰਦੇ ਨੇ ਜਿਹੜਾ ਸਾਡਾ ਸਾਂਝਾ ਗਾ, ਕਹਿੰਦਾ ਹੁਣ 200 ਹੀ ਰਹਿ ਗਿਆ ਬੰਦ, ਥੱਲੋਂ ਰੇਤਾ ਚੜੀ ਜਾਂਦਾ। ਉਹ ਕੀ ਕਹਾਣੀ?
ਥੱਲੋਂ ਹੀ ਰੇਤਾ ਜਿਹੜਾ ਰਾਹ ਚੋਂ ਬੋਰ ਟੁੱਟਿਆ, ਉਹਦੇ ਕੈਮਰਾ ਮਾਰ ਕੇ ਉੱਥੇ ਪੈਪ ਉੱਥੇ ਪਾ ਕੇ ਬੋਰ ਵਿਹਲਾ ਕਰਕੇ ਚੱਲ ਪਊ ਤੁਹਾਡਾ।
ਕੈਮਰਾ ਹੀ ਬਹਿ ਜੂ ਹੁਣ।
ਹਾਂ,
ਰੇਤੇ ਦਾ ਵੀ ਚੱਕਰ।
ਰੇਤੇ।
ਤੂੰ ਸਮਝਿਆ ਨਹੀਂ ਬਈ ਯਾਰ, ਰੇਤਾ ਤਾਂ ਤੋਂ ਡਿੱਗ ਰਿਹਾ ਹੈ,
ਠੀਕ ਹੈ ਵੀ ਤਾਂ ਤੋਂ ਸਾ ਭਰ ਰਿਹਾ, ਉੱਤੋਂ ਹੀ ਟੁੱਟਿਆ ਕਿਤੋਂ।
ਅੱਛਾ।
ਉੱਤੋਂ ਟੁੱਟਿਆ ਜੇ ਪਾ ਕੇ।
ਹਾਂ, ਹੁਣ ਜਿਹੜੇ ਦਿਖਾਈ ਦਿੰਦਾ ਰੇਤਾ ਡਿੱਗਦਾ।
ਨਾ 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 ਨਾ, ਪਾਣੀ ਤਾਂ ਨਾਰਮਲ ਗੰਦ ਲੈ ਜੀ ਇਹਦੇ ਵਿੱਚ, ਕਿਉਂਕਿ ਇਹ ਪਾਈਪ ਫਾਈਬਰ ਦਾ ਨਾ, ਇਹ 'ਚ ਚਮਕ ਨਹੀਂ ਪੂਰੀ ਆਉਂਦੀ ਹੈਗੀ।
ਇਹ ਤਾਂ ਉਹ ਹੈ, ਇਹਦਾ ਪਾਣੀ ਆ।
ਜੇ ਪਲਾਸਟਿਕ ਵਾਲਾ ਪੂਰਾ ਕੰਚ ਵਾਂਗੂ।
ਹੂੰ।
ਰੋਕ,
ਹਾਂ, ਹੋ ਗਿਆ।
ਕਿੰਨਾ ਹੋ ਗਿਆ ਉਰੇ? 450 ਮਾਰ ਪਿਆ ਤੁਹਾਡਾ ਇਹ।
462।
ਹਾਂ, 460 ਵਾਟ, ਹਾਂ।
ਹਾਂ, 462।
ਕਿੰਨਾ ਹੋ ਗਿਆ? ਥੱਲੇ ਦੇਖ ਮਾੜਾ ਜਿਹਾ, ਹੋਰ ਕਰ ਥੱਲੇ, ਕਰ ਥੱਲੇ। ਆ ਦੇਖੋ, ਪਤਾ ਲੱਗਦਾ ਹੈ? ਕਿੰਨਾ ਹੋ ਗਿਆ ਰੇ? ਰੋਕ।
ਹਾਂ, ਉਰੇ ਆ ਕੇ ਮਾਰ ਮੁੱਕ।
450 ਪਿਆ ਹੋਇਆ ਤੁਹਾਡਾ ਸਮਾਨ ਇਹਦੇ ਚ ਪੱਕਾ।
ਹਾਂ, ਬਾਕੀ ਪਾਈਪਾਂ ਵੱਢ ਵੁੱਢ ਕੇ ਵੱਧ ਘੱਟ ਹੋ ਗਈਆਂ ਹੋਣਗੀਆਂ ਯਾਰ।
ਚੱਲ ਬਾਈ, ਆਹ ਸੱਲ ਚੱਲ ਪਿਆ।
ਆਹ ਬਾਹਰ ਦਾ।
ਸੱਲ ਤੁਹਾਡਾ ਜਮਾ ਚੌੜਾ ਦੇਖੋ, ਆ ਦੇਖੀ ਕਿੰਨਾ ਹੋਇਆ ਪਿਆ।
ਥੱਲੋਂ ਡੱਗ ਬਣਿਆ ਪਿਆ ਵੀ ਮਤਲਬ।
ਆਹ ਦੋ ਸੱਪੜੀਆਂ ਬਣੀਆਂ ਪਈਆਂ ਨੇ ਜੀ, ਸੀੜਾ ਹੈਗਾ, ਸੀੜਾ ਹੈਗਾ, ਦੋ ਸੱਪੜੀਆਂ ਹੋ ਗਈਆਂ ਇਹਦੇ ਵਿੱਚ।
ਠੀਕ ਆ। ਠੀਕ ਆ।
ਇਹਦਾ ਹੱਲ ਫਿਰ।
ਕੋਈ ਨਾ, ਸਾਰਾ ਕਰਾਂਗੇ ਬਾਈ ਜਦੋਂ ਆ ਗਏ ਆਪਾਂ, ਫਿਰ ਕੱਚਾ ਕੰਮ ਨਹੀਂ ਕਰਦੇ ਹੈਗੇ।
ਵੀ ਬੋਰ ਨਹੀਂ ਜਾਣਦੀ ਕਿਤੋਂ ਟੁੱਟਿਆ ਰਾਹ ਚੋਂ?
ਨਾ, ਬੋਰ ਇੱਕ ਨੰਬਰ ਹੈ ਤਾਂ ਉਨਾ ਹੀ ਪਾਣੀ ਜਿਵੇਂ
ਕੌਣ ਕਹਿੰਦਾ?
ਕਿਹੜਾ ਬਈ?
ਥੋੜਾ ਜਿਹਾ ਉਹ ਕੈਮਰੇ ਵਾਲਾ ਉਧਰ ਉਹ ਛੱਡਦਾ ਥੋੜਾ ਮੁੱਗਾ ਕਹਿੰਦਾ।
ਨਾ ਨਾ, 160 ਤੋਂ ਕਿੱਥੇ ਦੀ ਗਿਆ।
ਤੁਸੀਂ ਤਾਂ ਤੌਰਿਆ ਉਹ ਕਿੱਥੇ ਉਹਨੂੰ?
ਹੈ।
ਇਹਦਾ ਬਾਅਦ ਘੱਟ ਹੋ ਗਈ ਊ।
ਕਿੰਨਾ ਹੋ ਗਿਆ?
ਕਿੰਨਾ ਹੋ ਗਿਆ ਬਾਈ ਓਏ?
ਤਾਂ ਚੱਕ ਮੜਾ ਜਾ।
ਉਹ ਮੈਂ ਕਿਹਾ ਇੱਥੇ ਟੱਕ ਮੁੱਕਾ ਹੋਇਆ।
ਉਹ ਤਾਂ ਉਹੀ ਕੋਈ ਮਾੜਾ ਮੋਟਾ ਘੱਟ ਵੱਧ ਹੋਊ।
ਹਾਂ ਬਾਰੂ, ਕੋਈ ਗੱਲ ਨਹੀਂ। ਕਿੱਥੇ ਫਿਰ ਮਸ਼ੀਨ ਇੱਥੇ ਹੀ ਖੜਾ ਦੇ ਫਿਰ। ਠੀਕ ਹੈ, ਤੈਨੂੰ ਮੈਂ ਦੱਸ ਦਾਂਗਾ, ਕੋਈ ਗੱਲ ਨਹੀਂ। ਹਾਂ, ਕਿੰਨਾ ਹੋ ਗਿਆ? ਹੈਂ?
ਹੈ 510 ਹੋਊ।
ਥੱਲੇ ਕਰੀ, ਨਹੀਂ ਹੈਗਾ। ਥੱਲੇ ਕਰ, ਥੱਲੇ ਕਰ।
ਪਹਿਲਾਂ ਵੀ 450 ਕਹੀਆਂ ਸੀ।
ਪਹਿਲਾਂ 470 ਕੋਲ ਵਗ ਗਿਆ ਸੀ ਤੂੰ।
ਕੋਈ ਨਾ, ਦੁਬਾਰਾ ਤਾਂ ਫਿਰ ਪੁੱਛ ਲਾਂਗੇ ਤੋਂ।
ਬੰਦਾ।
ਹਾਂ।
ਥੱਲੇ ਕਰੀ, ਥੱਲੇ ਕਰ।
410, 60 ਦਾ ਫਰਕ ਪੈ ਗਿਆ ਸੀ।
ਕਰ ਥੱਲੇ।
ਗਰਮੀ ਆ, ਉਹਦਾ ਵੀ ਕਸੂਰ ਨਹੀਂ।
ਥੱਲੇ ਕਰ।
ਹੋਰ ਬਈ, ਗਰਮੀ ਤਾਂ ਬਾਹਲੀ ਨਹੀਂ ਜਾਏ।
ਗਰਮੀ ਹੈ ਹੀ ਵਾਲੀ ਯਾਰ, ਚੰਗੇ ਬੰਦੇ ਨੂੰ ਮਾਰਦੇ ਹੈ ਜੀ ਗਰਮੀ ਦਾ।
ਚੱਲ ਚੱਲ ਚੱਲ।
ਬਿਹਾਰੀਆਂ ਤੋਂ ਵਿਚਾਰੇ 2-2.5 ਕਿਲੋ ਹੀ ਲੱਗੇ ਨੇ।
ਜਾਣ ਦੇ।
ਹੁਣ ਲਾ ਦੇਣਗੇ, ਤੜਕੇ ਬਹੁਤ ਖਿੱਚਣਗੇ।
ਨਹੀਂ, 11 ਵਜੇ ਦੇ ਆਏ ਨੇ ਇਹ।
ਅੱਛਾ।
ਹਾਂ।
ਜਾਣ ਦੇ ਥੱਲੇ।
ਜੇ ਕਿਤੇ ਠੰਡ ਹੁੰਦੀ ਆ।
ਕਿੰਨਾ ਹੋ ਗਿਆ ਹੁਣ ਦੇਖ। ਹਾਂ, 475।
ਖੜ ਜਾ।
ਬਸ।
ਕਿੰਨਾ?
ਕਿੰਨਾ ਹੋਇਆ? 475।
74।
4 400
ਬਸ ਇਹੀ ਆ ਗਿਆ।
75, 25 ਫੁੱਟ ਸੱਲ ਆ ਗਿਆ ਤੇਰਾ।
ਹਾਂ, ਉਹ 40 ਕਿਲੋ ਪਾਈਪਾਂ ਮਾਰੀਆਂ ਯਾਰ ਅਸੀਂ।
40 ਫੁੱਟ ਸੱਲ ਸੀਗਾ, 25 ਰਹਿ ਗਿਆ।
ਉਹ ਬੰਦ ਹੋ ਗਿਆ ਥੱਲੋਂ।
ਬੰਦ ਹੋ ਗਿਆ ਇਹ।
15 ਬੰਦ ਹੋ ਗਿਆ ਮੰਨ ਲਾ।
ਹੈਂ?
ਬੋਕੀ ਲਾਉਣੀ ਪਊ।
ਜਿਹੜਾ ਤੂੰ ਆਹ ਸੀਰਾ ਕਹਿੰਦਾ ਵਿਚਾਲੇ, ਇਹਦੇ ਕਰਕੇ ਬੰਦ ਹੋ ਗਿਆ?
ਸੀੜਾ ਇਹਦੇ ਕਰਕੇ ਹੋਇਆ ਬਈ, ਤਾਈਓ ਆਇਆ ਹੁਣ। ਪਾਣੀ ਇਹ ਚੱਕਰ ਆਉਂਦਾ ਬਈ ਜਦੋਂ ਆਪਾਂ
ਇਹਦੇ ਕੀ ਚੱਕਰ ਹੁੰਦਾ ਇਹਦਾ? ਉਤਰਿਆ ਯਾਰ, ਗਰਮੀ ਵਾਲੀ ਆ।
ਸੋ ਲਓ ਜੀ, ਕੈਮਰਾ ਫਾਈਨਲੀ ਵੱਜ ਚੁੱਕਿਆ ਆਪਣਾ ਤੇ ਕਰਦੇ ਆ ਆਪਣੀ ਤਾਰ ਤੂਰ ਇਕੱਠੀ ਤੇ ਕੈਮਰਾ ਕੱਢਣ ਲੱਗ ਰਿਹਾ ਸੇਵਕੀ ਭਰਾ ਆਪਣਾ।
ਤੂੰ ਯਕੀਨ ਨਹੀਂ ਮੰਨਣਾ ਜਿੰਨਾ ਅਸੀਂ ਯਾਰ, ਜਿਹੜਾ ਕਾਮਯਾਬ ਹੋਵੇ ਆਪਣਾ ਪਾਣੀ ਨਾ ਘਟੇ ਬਸ।
ਤਾਰ ਕੱਢੀ, ਤਾਰ ਫਸ ਗਈ, ਤਾਰ ਫਸ ਗਈ।
ਇੱਕ ਰੇਤਾ ਨਾ ਮਾਰੇ ਬਸ।
ਤਾਰ ਫਸ ਗਈ, ਕੱਢ ਦੇ, ਤਾਰ ਕੱਢ ਦੇ ਯਾਰ।
ਵਿਚਾਰਾ ਦਾ ਜੋੜ 20 ਫੁੱਟ ਦੀ ਕੰਮ ਕਰਦੇ ਹੋਏ ਇੱਕ ਜੋੜ ਖਤਮ ਕਰ ਇਹਨੂੰ ਬੈਠ ਕਰ।
ਨਾ ਨਾ ਜੋਰ ਹੋਏ।
ਚੱਕਰ ਵਧਾ ਦੇ ਮੋਟੇ ਨੇ ਵੀ। ਚੱਲ ਬਈ, ਬੇਇੱਜ਼ਤੀ ਕਰਾਵੇਂਗਾ ਸੇਬਿਆ।
ਉਹ ਤਾਰਾ ਪਾਉ ਕਰੇਗਾ ਖਰਾਬ ਹੈ, ਸਮਾਰ ਕੇ ਕਰਾਂ।
ਚੱਲ ਆਹੋ, 10 ਵਾਲੀ ਦੇ ਕਢਾ ਦੀ ਜੋੜ।
ਚੱਲ ਲਵੇਟ ਦੇ।
ਐਂਡ ਹੈਗਾ, ਉਹਦੇ ਕਰਕੇ ਮਾਰਦੇ ਉਹਨੂੰ ਕਹ ਵੀ।
ਅੱਛਾ, ਜਿਵੇਂ ਉਹ ਪਲੇਟ ਸਿੱਧੀ ਲਾ ਲਈਏ।
ਮੇਰੀ ਮਰਜ਼ੀ।
ਹਾਂ, ਇਹ ਕੱਢ ਹੀ ਦਿੰਦੇ ਆ ਪਿੰਗੀ ਵਾਲੀ, ਜਾਂ ਆਪਾਂ ਪਲੇਟ ਦੁਬਾਰੇ ਲਵਾ ਲਾਂਗੇ ਤੇ ਵੱਢ ਕੇ ਗੱਠ ਵੱਢੀ ਜਾਊ ਯਾਰ।
ਪਲੇਟ ਹੀ ਬਣਾ ਕੇ ਉਸੇ ਨੂੰ ਚੱਲ
ਉਹੀ ਤਾਂ ਕਹਿਣਾ ਮੈਂ, 2 ਫੁੱਟ ਵੱਢੀ ਜਾਊ।
ਉਹ ਗੁਣੀਆਂ 'ਚ ਦੇਖ ਲਈ ਤੂੰ, ਐ ਧਾਗਾ ਲੈ ਲਿਓ, ਜਿਵੇਂ ਆਪਾਂ ਸਾਲ ਲਾਉਣੇ ਨੇ, ਲੰਬਾ ਧਾਗਾ ਲੈ ਲਿਓ, ਖਿੱਚ ਕੇ
ਬੇਇੱਜ਼ਤੀ ਕਰਾਤੀ।
ਉਧਰ ਦੂਜੇ ਪਾਸੇ ਲਾ ਕੇ ਚਲਾ। ਪਲੇਟ ਦੇ ਨਾਲ ਦੋਨੇ ਪਾਸੇ ਪਲੇਟ ਨਾਲ ਲੱਗਣਾ ਚਾਹੀਦਾ। ਜੇ ਇੱਕ ਪਾਸੇ ਪਲੇਟ ਨਾਲ, ਦੂਜੇ ਪਾਸੇ ਪਲੇਟ ਨਾਲੋਂ ਇੰਨਾ ਫਰਕ ਪਾਉਂਦਾ ਹੈਗਾ, ਇੰਨਾ ਫਰਕ ਪਾਉਂਦਾ, ਉਹ ਜੋੜ ਬਣਾ ਕੇ।
ਬਾ ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ।
ਇੱਕ ਥੱਲੇ ਗਿਆ, ਦੋ ਨੇ ਜੋੜ, ਇੱਕ ਤਾਂ 160 ਤੇ।
ਸੇਵ ਕੀ ਜਿੱਤ ਗਿਆ ਬਾਈ ਓਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਜਵੰਦਾ ਪਿੰਡੀ ਜੀ।
ਹਾਂਜੀ।
ਜਦ ਕਿ ਆਪਣਾ ਇਹ ਧਨੌਲੇ ਦੇ ਨਾਲ ਹੈ ਪਿੰਡ।
ਹਾਂਜੀ।
ਤੇ ਜ਼ਿਲ੍ਹਾ ਸੰਗਰੂਰ ਤੇ
ਨਾ ਬਰਨਾਲਾ।
ਬਰਨਾਲਾ ਜ਼ਿਲ੍ਹਾ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਅਸੀਂ ਪਿੰਡ ਪਹੁੰਚੇ ਜਵੰਦਾ ਪਿੰਡੀ, ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਬੋਰ ਮਾਰਦਾ ਤੀ ਰੇਤਾ, ਰੇਤਾ ਮਾਰ ਕੇ ਤਕਰੀਬਨ ਇਹ ਮੰਨ ਲਓ 550 ਵਾਲਾ ਬੋਰ ਤੀਗਾ ਜੀ।
ਹਾਂਜੀ।
ਲੱਗਿਆ ਹੋਇਆ ਤੇ ਰੇਤਾ ਚੱਕ ਲੈ ਕੋਈ ਬਾਈਆਂ ਨੂੰ ਡਰ ਹੋ ਗਿਆ ਤੇ ਇਹਨਾਂ ਨੇ ਮੋਟਰ ਬੰਦ ਕਰਤੀ ਜੀ।
ਹਾਂਜੀ।
ਉਹ ਤੋਂ ਬਾਅਦ ਮੋਟਰ ਕਢਾ ਦਿੱਤੀ ਤੇ ਵੀ ਕੋਈ ਬੋਰ ਤੇ ਜਾਂ ਕੋਈ ਨੁਕਸ ਪੈ ਗਿਆ ਵੀ ਆਪਾਂ ਕੈਮਰੇ ਨਾਲ ਚੈੱਕ ਕਰਾਂਗੇ ਬੋਰ।
ਹਾਂਜੀ।
ਤੇ ਆਪਾਂ ਨੇ ਅੱਜ ਬੋਰ ਚੈੱਕ ਕੀਤਾ ਤੇ ਹੁਣ ਆ ਕੇ ਆਪਾਂ ਨੇ ਬੋਰ ਚੈੱਕ ਕੀਤਾ, ਸਾਡੇ ਮੰਨ ਲਓ 500 ਫੁੱਟ।
ਹਾਂਜੀ। ਜੀ।
550 ਫੁੱਟ ਇਹ ਮੰਨ ਲਓ ਜਿਹੜਾ ਪੱਕਾ ਪੈਪ ਪਿਆ ਹੋਇਆ, ਫਾਈਬਰ ਦਾ ਪਿਆ ਹੋਇਆ ਹੈਗਾ।
ਹਾਂਜੀ।
450।
ਤੇ ਇਹਦੇ ਵਿੱਚ ਆਪਣਾ ਸੀੜਾ ਜੀ, ਇਹਦੇ ਵਿੱਚ ਸੱਲ ਭਰ ਗਿਆ ਤਕਰੀਬਨ।
ਹਾਂਜੀ।
ਤੇ 40 ਫੁੱਟ ਸੱਲ ਤੀ, ਹੁਣ ਇਹ 25 ਫੁੱਟ ਮੰਨ ਲਓ ਪੈਪ ਹੈ ਜਿਹੜਾ ਖਾਲੀ ਆ, ਬਾਕੀ ਭਰਿਆ ਹੋਇਆ ਹੈਗਾ।
ਠੀਕ ਹੈ ਜੀ।
ਬਾਕੀ ਇਹ ਆਪਾਂ ਚੈੱਕ ਕਰ ਲਿਆ ਤਾਂ ਹੱਲ ਕਰਦਾ ਆਪਾਂ, ਸੱਲ 'ਚ ਪੈਪ ਪਾ ਦਾਂਗੇ ਜੀ। ਹੋਰ ਕੋਈ ਬੋਰ 'ਚ ਦਿੱਕਤ ਨਹੀਂ ਹੈਗਾ, ਬੋਰ ਉੱਤੋਂ ਲੈ ਕੇ ਜਮਾਂ ਸਹੀ ਸਲਾਮਤ ਆ। ਕੋਈ ਇਹ 'ਚ ਮੰਨ ਲਓ ਕੋਈ ਵੀ ਮੰਨ ਲਓ ਕੋਈ ਕਰੈਂਕ ਜਾਂ ਕੋਈ ਮੰਨ ਲਓ ਭੜੋਲੀ ਟੇਢੀ ਵਿੰਗੀ ਕੋਈ ਨਹੀਂ ਹੈਗੀ, ਬੋਰ ਜਮਾਂ ਬਿਲਕੁਲ ਸਹੀ ਲੱਗਿਆ ਹੋਇਆ ਜੀ। ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ। ਮੋਬਾਈਲ ਨੰਬਰ ਹੈ 9781754490।